ਛੇ ਵਜੇ ਵੀ ਤੁਸੀਂ ਲਾ ਲਓ, ਸਿਆਲੀ ਦਿਹਾੜੀ ਏ, ਛੇ ਵਜੇ ਵੀ ਜੇ ਲੋ ਲੱਗੇ, ਨੌ ਹੋ ਗਏ, ਨੌ ਵੱਜ ਕੇ ਪੰਤਾਲੀ ਮਿੰਟ ਤੇ ਸਾਹਿਬਜ਼ਾਦੇ ਨੀਹਾਂ 'ਚ ਖੜੇ ਕੀਤੇ ਆ। ਸਵਾ ਪਹਿਰ ਇਹੀ ਬਣਿਆ ਨਾ, ਇੰਨਾ ਕੋਈ ਬਣਦਾ? ਦਸ ਤੋਂ ਪਹਿਲਾਂ ਪਹਿਲਾਂ ਹੋ ਗਿਆ। ਉਂਝ ਪੂਰੀ ਪ੍ਰਕਿਰਿਆ ਕਰਦਿਆਂ ਗਿਆਰਾਂ ਕੁ ਵਜੇ ਨੀਹਾਂ 'ਚ ਖੜੇ ਕੀਤੇ। ਤੇ ਮੈਂ ਬੇਨਤੀ ਕਰਾਂਗਾ, ਫੋਟੋਆਂ ਵਾਲੀਆਂ ਨੀਹਾਂ ਨਹੀਂ, ਇਹ ਦਿਖਾਇਆ ਜਾਂਦਾ ਜਿਵੇਂ ਖਲੋਤੇ। ਪਿਆਰਿਓ, ਨੀਹਾਂ 'ਚ ਚਿਣਿਆ, ਤੁਸੀਂ ਬੀਮ ਕਿਵੇਂ ਭਰਦੇ ਹੋ? ਆ ਲੋਹੇ ਲੋਹੇ ਦਾ ਬੀਮ ਭਰਨੇ ਚਿੰਨ੍ਹ ਆ ਨਾ। ਇਹਦਾ ਮਤਲਬ ਜਦੋਂ ਪੁਰਾਣੇ ਸਮੇਂ ਆਪਣੇ ਜਦੋਂ ਘਰ ਬਣਾਉਂਦੇ ਸਨ, ਲੱਕੜ ਵਿੱਚ ਚਿਣਦੇ ਹੁੰਦੇ ਸਨ ਸਪੋਰਟ ਲਈ। ਜਦੋਂ ਚਿਣਿਆ ਗਿਆ, ਚਿਣਿਆ ਦਾ ਮਤਲਬ ਇਹ ਨਹੀਂ ਕਿ ਇੱਕ ਇੱਟ ਪਿੱਛੇ ਲਾਈ, ਇੱਕ ਇੱਟ ਅੱਗੇ ਲਾਈ। ਨਹੀਂ ਪਿਆਰੋ, ਚਿੰਨ ਦਾ ਮਤਲਬ ਹੈ ਕਿ ਜਿਹੜਾ ਵਿੱਚ ਥਾਂ ਸੀ ਲੱਤਾਂ ਵਾਲਾ, ਇਹਦੇ ਵਿੱਚ ਵੀ ਇੱਟਾਂ ਲਾਈਆਂ। ਜਿਹੜੀ ਥਾਂ ਬਾਹਾਂ ਕੋਲ ਜਿੱਥੇ ਜਿੱਥੇ ਸਪੇਸ ਸੀ, ਇਸ ਤਰ੍ਹਾਂ ਚਿਣਿਆ ਜਿਵੇਂ ਵਿੱਚ ਇੱਟਾਂ ਚਿੰਨੀਆਂ ਨੇ ਨੀਆਂ।